ਹਾਂਜੀ ਗਾਇਸ, ਹੁਣ ਕਰਦੇ ਆਪਾਂ ਵਲੌਗ ਦੀ ਸ਼ੁਰੂਆਤ। ਹੁਣ ਤੁਸੀਂ ਕਿੱਦਾਂ ਹੋਵੋਗੇ? ਤੇ ਹੁਣ ਆਪਾਂ ਕਰਨ ਲੱਗੇ ਆ, ਹੁਣ ਆਪਾਂ ਆਪਣੇ ਘਰੇ ਆ। ਤੇ ਹਾਂਜੀ, ਹੁਣ ਆਪਾਂ ਹੈਗੇ ਆਪਣੇ ਘਰੇ ਖੇਡਣ ਦੇ। ਆ ਸਾਡਾ ਮੇਰੇ ਭਰਾ ਦਾ ਦੋਸਤ ਆਇਆ ਤੇ ਇਹ ਸਾਡੀ ਦੀਦੀ। ਉਹ ਬਾਂਦਰ ਉਹ ਡਿੱਗਿਆ ਬੜੀ ਜ਼ੋਰ ਨਾਲ, ਨਹਾਉਣ ਚੱਲਾ ਸੀਗਾ, ਉਹ ਡਿੱਗ ਗਿਆ। ਉਹ ਸਾਡੀ ਮਾਤਾ ਜੀ ਆ, ਕੰਮ ਕਰਦੀ ਪਈ ਆ, ਬਹੁਤ ਕੰਮ ਕਰਦੀ। ਹੁਣ ਆਪਾਂ ਇਹਨੂੰ ਖਿਡਾਈਏ ਮਾੜੀ ਇੱਕ ਅੱਧੀ ਬੋਲ। ਆਊਟ ਆ। ਹੁਣ ਆਪਾਂ ਚੱਲੀਏ ਸ਼ਾਪ ਤੇ। ਮੈਂ ਨਹੀਂ ਖੇਡਣਾ, ਹੁਣ ਮੈਂ ਚੱਲਾਂ ਸ਼ਾਪ ਤੇ। ਇਹ ਸਾਡਾ ਘਰ ਆ ਜੀ। ਇੱਥੇ ਅੰਬੀਆਂ ਲੱਗੀਆਂ, ਲੀਚੀ ਵੀ ਲੱਗੇ ਸੀਗੇ, ਚੀਕੂ ਵੀ ਲੱਗੇ ਆ, ਫਲ ਬੂਟੇ ਵੀ ਬਹੁਤ ਪਏ ਆ। ਹੁਣ ਆਪਾਂ ਚੱਲੀਏ ਸਿੱਧਾ ਸ਼ਾਪ ਤੇ। ਆਹ ਕਿਹਦੀ ਸਕੂਟਰੀ ਖੜੀ ਹੈ? ਮੇਰੇ ਖਿਆਲ ਨਾਲ ਸਲੂਨ ਵਾਲੇ ਦੀ ਹੋਣੀ ਹੈ। ਹੁਣ ਆਪਾਂ ਚੱਲੇ ਆ ਜੀ ਸ਼ਾਪ ਤੇ। ਲੋ ਜੀ, ਹੁਣ ਆਪਾਂ ਚੱਲੇ ਆ ਸ਼ਾਪ ਤੇ। ਤੁਹਾਨੂੰ ਸ਼ਾਪ ਤੇ ਪਹੁੰਚ ਕੇ ਚੈੱਕ ਕਰਾਉਂਦੇ ਆ। ਲੋ ਜੀ, ਆਪਾਂ ਪਹੁੰਚ ਗਏ ਸ਼ਾਪ ਤੇ। ਹੈਲੋ ਗਾਇਸ, ਮੈਂ ਆ ਗਿਆ। ਲੋ ਜੀ, ਹੁਣ ਆਪਾਂ ਚੱਲੇ ਆ ਬਾਹਰ। ਦੇਖੋ ਜੀ ਗਾਇਸ, ਕੱਲ ਮੈਂ ਦੁਕਾਨ ਸਵਾਰੀ ਤੇ ਅੱਜ ਦੀ ਦੁਕਾਨ ਦੀ ਹਾਲਤ। ਕੰਮ ਕੋਈ ਨਹੀਂ ਕਰਦਾ, ਸ਼ੌਂਕੀ ਭਾਜੀ ਵੀ ਨਹੀਂ ਕਰਦਾ ਕੰਮ ਕੁਮ, ਮਾੜਾ ਮੋਟਾ ਕਰ ਲੈਂਦਾ ਵਾ ਉੱਦਾਂ, ਪਰ ਉੱਦਾਂ ਗਾਇਸ ਕਰਦਾ ਨਹੀਂ ਆ। ਸਾਰੇ ਫਿਰ ਉੱਦਾਂ ਹੀ ਖਿਲਾਰ ਤੇ। ਇਹ ਰੱਖੜੀਆਂ ਲਾ ਕੇ ਇੱਥੇ ਸਿੱਟਤੀਆਂ। ਹੁਣ ਸਾਰੇ ਮੈਂ ਸੈੱਟ ਕਰਨੇ। ਉੱਦਾਂ ਮੈਂ ਸੈੱਟ ਕੀਤੇ ਸੀਗੇ ਕੱਲ, ਪਰ ਪਤਾ ਨਹੀਂ ਕਿੰਨੇ ਖਿਲਾਰਾ ਜਿਹਾ ਪਾਤਾ, ਪਤਾ ਨਹੀਂ ਗਾਇਸ। ਇਦਾਂ ਹੀ ਹੁੰਦਾ ਰਹਿੰਦਾ ਵਾ, ਜਿੰਨਾ ਮਰਜ਼ੀ ਸੈੱਟ ਕਰੀ ਜਾਓ ਤੇ ਖਿਲਾਰਾ ਪੈਣਾ ਤੇ ਪੈਣਾ ਹੀ ਆ। ਹੁਣ ਸੈੱਟ ਕਰਨਾ ਪੈਣਾ ਸਾਰੇ। ਹਲੇ ਧੁੱਪ ਵੀ ਬਹੁਤ ਜ਼ਿਆਦਾ, ਚਾਹ ਚੂਹ ਪੀ ਕੇ ਕਰਦੇ ਹੁਣ ਆਪਾਂ ਸੈੱਟ। ਪਰ ਉੱਦਾਂ ਰੱਖੜੀ ਹੈਗੀ ਆ ਸਹੀ, ਰੱਖੜੀ ਦਾ ਵੀ ਸੀਨ ਚੈੱਕ ਕਰਾਉਣਾ। ਇਹ ਤੁਹਾਨੂੰ ਇੱਥੋਂ ਜਿਹੜੀ ਮਰਜ਼ੀ ਚੀਜ਼ ਲੈ ਲਓ, 50 ਰੁਪਏ ਦੀ ਆ। ਸਾਰੀਆਂ ਸਾਡੀਆਂ ਰੱਖੜੀਆਂ ਤੁਹਾਨੂੰ ਦਿਖਾਉਂਦੇ ਆ, ਚੈੱਕ ਕਰੋ ਰੱਖੜੀ। ਰੱਖੜੀ ਹਲੇ ਆਪਾਂ ਹੋਰ ਮੰਗਵਾਉਣੀ ਆ। ਕਾਰਟੂਨ ਵਾਲੀ ਰੱਖੜੀ ਵੀ ਬਹੁਤ ਪਈ ਆ ਸਾਡੇ ਕੋਲ। ਇਹ ਮੈਂ ਗਾਇਸ ਦੇਖੀ ਨਹੀਂ ਹੈਗੀ, ਦਿਖਾਉਣਾ ਤੁਹਾਨੂੰ ਹੋਰ ਗਾਇਸ। ਇਹ ਮੇਰੇ ਖਿਆਲ ਨਾਲ ਇੱਕ ਲਾਈਟ ਵਾਲੀ ਰੱਖੜੀ ਹੈਗੀ। ਆਹ ਦੇਖੋ ਜੀ, ਇਹ ਹੈਗੀ ਆ ਰੱਖੜੀ, ਇਹ ਵੀ ਹੈਗੀ ਮੇਰੇ ਖਿਆਲ ਨਾਲ ਰੱਖੜੀ ਆ, ਬਰਾਸਲੇਟ ਵਾਲੀ ਆ। ਸੋਹਣੇ ਸੋਹਣੇ ਜਿਹੇ ਰੱਖੜੀ ਆ। ਆਹ ਲਾਈਟ ਵਾਲੀ ਗਾਇਸ, ਚੈੱਕ ਕਰੋ ਜੀ ਤੁਸੀਂ ਲਾਈਟ ਵਾਲੀ ਰੱਖੜੀ।
ਲੋ ਜੀ, ਬਾਕੀ ਹੁਣ ਤੁਹਾਨੂੰ ਵਲੌਗ ਦਿਖਾਉਂਦੇ ਆ ਕੰਮ ਕਰਨ ਤੋਂ ਬਾਅਦ। ਹੁਣ ਇੱਦਾਂ ਹੀ ਹੁਣ ਸਾਰਾ ਕੁਝ ਸੈੱਟ ਕਰਨਾ ਪੈਣਾ ਮੈਨੂੰ, ਫਿਰ 1 ਘੰਟਾ 1.5 ਘੰਟਾ ਲੱਗਣਾ। ਹੁਣ ਕਰਕੇ ਤੁਹਾਨੂੰ ਦਿਖਾਉਂਦੇ ਆ।
ਹੋਇਆ, ਮੇਰੀ ਗੱਲ ਸੁਣ, ਕੀ ਹੋਇਆ?
ਯਾਰ, ਕਰਜ਼ੇ ਥੱਲੇ ਡੁੱਬ ਗਿਆ ਮੈਂ 15,000 ਦਾ।
ਸੱਚੀ?
ਸੱਚੀ।
ਤੈਨੂੰ ਕਿੱਦਾਂ ਪਤਾ ਹੈ? ਕਿੱਥੋਂ? ਮੈਨੂੰ ਸਬੂਤ ਤਾਂ ਦੇ, ਕਿੱਥੋਂ ਤੂੰ ਡੁੱਬਿਆ, ਕਿੱਦਾਂ?
ਮੰਮਾ ਲਿਖਿਆ ਹੋਇਆ।
ਕਿੱਥੇ ਆ, ਦਿਖਾ ਲਾ।
ਮਾੜੀ ਜਿਹੀ ਨਿਗਾਹ ਮਾਰਾਈ, ਜ਼ਿਆਦਾ ਨਾ ਬਣਾਈ, ਲੋਕਾਂ ਨੂੰ ਪਤਾ ਨਹੀਂ ਲੱਗਣਾ।
ਲੋ ਜੀ, ਇਹ ਕਰਜ਼ੇ ਦੇ ਥੱਲੇ ਦੇਖੋ ਕਿੰਨਾ ਆਇਆ। ਇਹਨੇ ਆਪਣਾ ਕੱਲਾ ਕੱਲਾ ਲਿਖਿਆ ਆ ਉੱਤੇ ਹਿਸਾਬ ਜੀ, ਮੈਂ ਇੰਨਾ ਕਰਜ਼ੇ ਦੇ ਥੱਲੇ ਆਇਆ।
ਗਾਇਸ, ਮੇਰੇ ਫੋਨ ਦਾ ਰਿਚਾਰਜ ਮੁੱਕ ਗਿਆ, ਉਹ ਕਰਾਉਣਾ ਅੱਜ।
ਉਹ ਵੀ ਰੀਚਾਰਜ ਵੀ ਹਲੇ ਮੁੱਕਿਆ, ਉਹ ਵੀ ਕਰਾਉਣਾ ਆ। ਇੰਨਾ ਕਰਜ਼ੇ ਥੱਲੇ ਆਇਆ, ਇਹਨੇ ਸਾਰਾ ਲਿਖਿਆ ਆਪਣਾ।
ਗਾਇਸ, ਪੰਜ
ਬਾਕੀ ਤੁਸੀਂ ਵੀਡੀਓ ਸਾਡੀ ਨਾਲ ਜੁੜੇ ਰਹੋ ਵਲੌਗ ਵੇਖਣ ਲਈ ਜੀ।
ਹੁਣ ਆਇਆ ਕਰਨੀ ਉਧਰ ਹੀ ਆ ਗਏ।
ਸਟੂਲਾ ਆ ਗਿਆ ਆਪਣੇ।
ਹਾਈ ਗਾਇਸ, ਕੀ ਹਾਲ ਚਾਲ ਅੱਜ?
ਆਹ ਦੇਖੋ।
ਲੱਗੇ ਹੋਏ ਆ।
ਆਹ ਹਾ ਹਾ।
ਚੱਲ।
ਹੋ ਗਿਆ ਕੰਮ ਭਾਜੀ, ਹੋ ਗਿਆ ਕਲੀਅਰ ਐ ਨਾ? ਇਹ ਮੇਰਾ ਭਰਾ ਨਾ ਬਹੁਤ ਯਾਨੀ ਕਿ ਨਾ ਸਫਾਈ ਸਾਫ ਸੁਥਰੀ ਐਨ ਜਗ੍ਹਾ ਰੱਖਦਾ। ਹਾਂ, ਹੁਣ ਕਿੱਦਾਂ ਇਹ ਵੀ ਲਿਫਾਫੇ ਉੱਡ ਕੇ ਇੱਧਰ ਨੂੰ ਨਾ ਆਉਣ। ਬਾਕੀ ਤੁਸੀਂ ਵੀਡੀਓ ਨਾਲ ਜੁੜੇ ਰਹੋ, ਪੀਜੀ ਡੇਲੀ ਵਲੌਗ ਦੇਖਦੇ ਰਿਹਾ ਕਰੋ। ਜਿਹੜੇ ਆਪਣੇ ਨਵੇਂ ਭਰਾ ਆ, ਉਹ ਵੀ ਚੈਨਲ ਸਾਡੇ ਨੂੰ ਸਬਸਕ੍ਰਾਈਬ ਕਰ ਲਓ। ਘਰਾਂ ਨੂੰ ਆਪਣੇ ਆਪਣੇ ਕੰਮ ਕਾਰ ਕਰਕੇ। ਬਾਕੀ ਗੋਲ ਗੱਪੇ ਵਾਲੇ ਰਸ਼ ਹੈ ਨਹੀਂ, ਠੰਡਾ ਹੀ ਆ ਕੰਮ। 7 ਵਜੇ ਹੁਣ ਫਾਟਕ ਲੱਗ ਜਾਣਾ ਆ।
ਗਾਇਸ, ਹੁਣ ਆਪਾਂ ਕੰਮ ਕੁਮ ਕਰ ਲਿਆ, ਝਾੜੂ ਝੂੜੂ ਫੇਰਤਾ ਵਾ, ਦੁਕਾਨ ਦਕੂਨ ਸਵਾਰਤੀ ਆ। ਤੇ ਅੱਜ ਰੋਡ ਤੇ ਰਸ਼ ਜਿਹਾ ਨਹੀਂ ਪਿਆ, ਨਹੀਂ ਤਾਂ ਬਹੁਤ ਰਸ਼ ਪੈਂਦਾ ਹੁੰਦਾ।
ਬਸ ਹੋਰ ਦੇਖੀ, 5-10 ਮਿੰਟ ਜੋ ਹਨੇਰਾ ਹੋ ਗਿਆ ਹਨਾ, ਆਪੇ ਰਸ਼ ਪੈਣਾ ਸ਼ੁਰੂ ਹੋ ਜਾਣਾ ਦੇਖੀ।
ਗਾਇਸ, ਹੁਣ ਆਪਾਂ ਚੱਲੇ ਉਧਰਲੀ ਸ਼ਾਪ ਤੇ, ਦੇਖੀਏ ਉਧਰ ਕੀ ਮਾਹੌਲ ਚਾਲ ਆ। ਗਏ ਨਹੀਂ ਆਪਾਂ ਸਵੇਰ ਦੇ। ਹੈਲੋ ਭਾਈ, ਹੈਲੋ ਹੈਲੋ ਭਾਈ, बीच में नहीं मारना, बीच में नहीं मारना यार, गाड़ी वाले भैया। ਲੋ ਜੀ, ਹੁਣ ਆਪਾਂ ਪਹੁੰਚਣ ਵਾਲੇ ਆਪਣੀ ਸ਼ਾਪ ਤੇ। ਤੁਹਾਨੂੰ ਪਹੁੰਚ ਕੇ ਦਿਖਾਉਂਦੇ ਆ ਉਧਰ ਦਾ ਸੀਨ ਕੀ ਚੱਲਦਾ ਪਿਆ। ਲੋ ਜੀ, ਆਪਾਂ ਪਹੁੰਚ ਗਏ ਆਪਣੀ ਸ਼ਾਪ ਤੇ। ਗਾਇਸ, ਅੰਦਰ ਦਾ ਸੀਨ ਉੱਦਾਂ ਹੀ ਚੱਲਦਾ ਪਿਆ। ਭਾਜੀ ਹੁਣੀ ਆਏ ਆ, ਥੱਲੇ ਵਲੌਗ ਤੁਹਾਨੂੰ ਬਾਅਦ ਚ ਦਿਖਾਵਾਂਗੇ। ਸਾਡੇ ਨਿਆਣੇ ਘੁੰਮਦੇ ਆ, ਸਾਡੇ ਯਾਰ ਦੋਸਤ ਆ। ਤੁਹਾਨੂੰ ਉੱਥੇ ਚੈੱਕ ਕਰਾਉਂਦੇ, ਆਪਣੇ ਯਾਰਾਂ ਦੋਸਤਾਂ ਦੇ ਮਿਲਾਉਂਦੇ ਆ। ਕਿੱਦਾਂ ਸ਼ਰਨ ਭਾਜੀ? ਹੋਰ ਕਿੱਦਾਂ ਜੀ? ਆ ਸਾਡਾ ਸ਼ਰਨ ਭਰਾ ਆ, ਉਹ ਸਾਡਾ ਚੱਖੜ ਗਿਆਨੀ ਆ।
ਕਿਉਂ, ਵਲੌਗ ਬਣਨ ਡਿਆ ਜੀ?
ਹੋਰ ਆ ਸਾਡਾ ਯਾਰ ਦੋਸਤ ਆ।
ਕਿੰਨੇ ਸਬਸਕ੍ਰਾਈਬਰ ਆ?
ਦਿਖਾਉਂਦੇ ਆ ਜੀ ਤੁਹਾਨੂੰ ਵੀ। ਉਹ ਸਾਡਾ ਚੱਖੜ ਗਿਆਨੀ ਜੀ। ਬਾਰ ਜੀ ਮਿਲ ਗਈ ਬਾਰ। ਕਿੱਦਾਂ ਬੁੱਗੇ?
ਇੰਨੇ ਵੱਡੇ ਹੋ ਗਏ, ਹੱਥ ਵੀ ਨਹੀਂ ਮਿਲਾਉਣੇ। ਦੱਸ ਯਾਰ।
ਬਾਈ।
ਯਾਰਾਂ ਦੋਸਤਾਂ ਨੂੰ ਤੁਸੀਂ ਮਿਲ ਲਿਆ ਉੱਥੇ। ਹੁਣ ਆਪਾਂ ਮਾੜਾ ਜਿਹਾ ਕ੍ਰਿਕਟ ਕ੍ਰੁਕਟ ਖੇਡ ਲਈਏ।
ਹਾਂਜੀ ਦੋਸਤੋ, ਪ੍ਰਿਆਂਸ਼ੂ ਰਹਿ ਗਿਆ ਆ ਦੂਜੀ ਸ਼ਾਪ ਤੇ। ਹੁਣ ਆਪਾਂ ਹੁਣ ਵੀਡੀਓ ਦਾ ਕਰਦੇ ਆ ਇੱਥੇ ਐਂਡ। ਬਾਕੀ ਤੁਸੀਂ ਸਾਡੇ ਵਲੌਗ ਵੇਖਦੇ ਰਿਹਾ ਕਰੋ ਦੋਸਤੋ। PB08 daily vlog channel ਨੂੰ ਸਬਸਕ੍ਰਾਈਬ ਕਰ ਲਓ। ਜਿਹੜੇ ਭਰਾ ਆਪਣੇ ਨਵੇਂ ਜੁੜੇ ਹੋ ਆ, ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਪਲੀਜ਼। ਪਿਊਸ਼ ਹੱਸਦਾ ਕਾਹਤੋਂ ਆ? ਚੈਨਲ ਸਾਡੇ ਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰੋ। Thank you, ਧੰਨਵਾਦ ਜੀ।